ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਬੀਤੀ ਕੱਲ੍ਹ ਤੋਂ ਲੈ ਕੇ ਅੱਜ ਤੱਕ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਹੋ ਰਹੀ ਹੈ ਕਿ ਪਟਿਆਲੇ ਦੀ ਜੇਲ੍ਹ ਦੇ ਅੰਦਰ ਬੰਦ ਬੇਅੰਤ ਸਿੰਘ, ਜਿਹੜਾ ਕਿ ਸਾਬਕਾ ਮੁੱਖ ਮੰਤਰੀ ਪੰਜਾਬ ਹੈ, ਉਹਦੇ ਮਰਡਰ ਕੇਸ ਦੇ ਸਬੰਧ ਵਿੱਚ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਬੰਦ ਨੇ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੋਈ ਹੈ। ਉਹਨਾਂ ਨੇ ਆਪਣੀ ਸਜ਼ਾ ਦੇ ਖਿਲਾਫ ਕਿਸੇ ਵੀ ਤਰ੍ਹਾਂ ਦਾ ਕੋਈ ਅਪੀਲ, ਵਕੀਲ ਜਾਂ ਦਲੀਲ ਕੁਝ ਨਹੀਂ ਕੀਤਾ ਹੈਗਾ। ਉਹਨਾਂ ਨੇ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਰੁਕਵਾਉਣ ਦੇ ਵਾਸਤੇ ਸਿੱਖ ਸੰਗਤ ਨੇ ਚਾਰਾਜੋਈ ਕੀਤੀ ਸੀਗੀ, ਫਾਂਸੀ ਰੁਕ ਗਈ ਸੀਗੀ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਅਪੀਲ ਫਾਂਸੀ ਦੀ ਸਜ਼ਾ ਦੇ ਖਿਲਾਫ ਰਾਸ਼ਟਰਪਤੀ ਦੇ ਕੋਲ ਪੈਂਡਿੰਗ ਪਈ ਹੋਈ ਹੈ। ਤੋਂ ਜਿਹੜੀ ਉਹ ਅਪੀਲ ਪੈਂਡਿੰਗ ਪਈ ਹੋਈ ਆ, ਉਹਦੇ ਮੱਦੇਨਜ਼ਰ ਉਹਨਾਂ ਨੇ ਕਈ ਵਾਰ ਸ਼੍ਰੋਮਣੀ ਕਮੇਟੀ ਨੂੰ ਇਹ ਗੱਲ ਆਖੀ ਹੈ ਕਿ ਤੁਸੀਂ ਸਰਕਾਰ ਨੂੰ ਆਖੋ ਕਿ ਭਾਈ ਮੇਰੀ ਜਿਹੜੀ ਇਹ ਅਪੀਲ ਹੈਗੀ ਆ, ਇਹਨੂੰ ਕਿਸੇ ਪਾਰ ਪੱਤਨ ਲਾਓ, ਮੈਨੂੰ ਆਪਣੀ ਜ਼ਿੰਦਗੀ ਦੇ ਨਾਲ ਕੋਈ ਐਡਾ ਮੋਹ ਵਾਲੀ ਗੱਲ ਹੈ ਨਹੀਂ ਹੈ, ਮੈਂ ਫਾਂਸੀ ਦੇ ਰੱਸੇ ਉੱਪਰ ਝੂਲਣ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਹੈਗਾ। ਬੜੀ ਲੰਬੀ ਉਹਨਾਂ ਦੀ ਜੇਲ੍ਹ ਹੈ ਔਰ ਬੜੀ ਵੱਡੀ ਇੱਕ ਉਹਨਾਂ ਦੀ ਕੁਰਬਾਨੀ ਹੈ, ਕੌਮ ਦੇ ਵਿੱਚ ਸਤਿਕਾਰ ਵੀ ਕਾਫੀ ਜ਼ਿਆਦਾ ਉਹਨਾਂ ਦਾ ਹੈਗਾ। ਮੈਂ ਕਾਫੀ ਜ਼ਿਆਦਾ ਲਫ਼ਜ਼ ਇਸ ਕਰਕੇ ਬੋਲਿਆ ਹੈਗਾ, ਕੇਵਲ ਸਤਿਕਾਰ ਇਸ ਕਰਕੇ ਨਹੀਂ ਬੋਲਿਆ ਹੈਗਾ ਕਿਉਂਕਿ ਜਦੋਂ ਤੋਂ ਉਹ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਬਾਦਲ ਐਂਡ ਪਾਰਟੀ ਜਾਂ ਇਹਨਾਂ ਦੇ ਪਹਿਲਾਂ ਬਾਪੂ ਜੀ ਹੁੰਦੇ ਸੀਗੇ ਪ੍ਰਕਾਸ਼ ਸਿੰਘ ਬਾਦਲ ਹੋਰੀ, ਇਹਨਾਂ ਦੀ ਕਈ ਵਾਰ ਉਹ ਹਮਾਇਤ ਦੇ ਵਿੱਚ ਗੱਲ ਕਰ ਜਾਂਦੇ ਆ। ਉਸ ਵੇਲੇ ਫਿਰ ਸਿੱਖ ਸੰਗਤਾਂ ਦੇ ਮਨਾਂ ਵਿੱਚ ਇਹ ਜ਼ਰੂਰ ਆ ਜਾਂਦਾ ਹੈਗਾ ਕਿਤੇ ਕਿਤੇ ਭਈ ਤੁਸੀਂ ਉਹਨਾਂ ਦੀ ਗੱਲ ਕਿਉਂ ਕਰਦੇ ਹੋ ਜਿਨ੍ਹਾਂ ਨੇ ਕੌਮ ਦਾ ਘਾਣ ਕਰਨ ਦੇ ਵਿੱਚ ਬਰਾਬਰ ਯੋਗਦਾਨ ਪਾਇਆ। ਪਰ ਉਹਦੇ ਬਾਵਜੂਦ ਵੀ ਸਿੱਖ ਸੰਗਤਾਂ ਦੇ ਮਨਾਂ ਵਿੱਚ ਉਹਨਾਂ ਦੇ ਲਈ ਇੱਕ ਬਹੁਤ ਹੀ ਜ਼ਿਆਦਾ ਸਤਿਕਾਰਤ ਥਾਂ ਹੈਗੀ ਹੈ। ਸੋ ਜਿਹੜੀ ਆਪਾਂ ਗੱਲ ਕਰ ਰਹੇ ਹੈਗੇ ਆ, ਆਪਾਂ ਜਿੱਥੇ ਚਰਚਾ ਕਰਨ ਜਾ ਰਹੇ ਹਾਂ, ਉਹ ਗੱਲਬਾਤ ਇਹ ਹੈ ਕਿ ਬੀਤੀ ਕੱਲ੍ਹ ਤੋਂ ਜਿਹੜੀ ਚਰਚਾ ਹੋ ਰਹੀ ਹੈ ਕਿ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ ਜਾ ਸਕਦਾ ਹੈ, ਕਿਉਂਕਿ ਅਕਾਲ ਤਖ਼ਤ ਸਾਹਿਬ ਦੇ ਜਿਹੜੇ ਇਸ ਵੇਲੇ ਜਥੇਦਾਰ ਉਹ ਕਾਰਜਕਾਰੀ ਜਥੇਦਾਰ ਨੇ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ। ਸੋ ਉਹ ਕਾਰਜਕਾਰੀ ਜਥੇਦਾਰ ਹੈ, ਉਹ ਅਹੁਦਾ ਜਿਹੜਾ ਹੈਗਾ ਇੱਕ ਤਰ੍ਹਾਂ ਖਾਲੀ ਪਿਆ। ਕਨਸੋਆਂ ਭਰੋਸੇਯੋਗ ਸੂਤਰ ਜਿਹੜੇ ਨੇ ਉਹ ਇੱਦਾਂ ਦੀਆਂ ਗੱਲਾਂ ਬਾਹਰ ਕੱਢ ਰਹੇ ਨੇ ਕਿ ਆਉਂਦੇ ਸਮੇਂ ਵਿੱਚ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ ਜਾ ਸਕਦਾ ਹੈ। ਕੀ ਸਿੱਖ ਸੰਗਤਾਂ ਪ੍ਰਵਾਨ ਕਰਨਗੀਆਂ? ਇੱਕ ਪਾਸੇ ਸਿੱਖ ਸੰਗਤਾਂ ਨੇ ਸੰਨ 2015 ਨੂੰ ਚੱਬੇ ਦੀ ਧਰਤੀ ਦੇ ਉੱਪਰ ਵੱਡਾ ਇਕੱਠ ਹੋਇਆ ਸੀਗਾ, 7 ਲੱਖ ਦੇ ਇਕੱਠ ਵਿੱਚ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਜਥੇਦਾਰ ਚੁਣਿਆ ਹੋਇਆ। ਸੋ ਕਾਫੀ ਜ਼ਿਆਦਾ ਸਵਾਲ ਹੈਗੇ ਆ, ਕੌਮ ਦੇ ਵਾਸਤੇ ਵੀ ਬਹੁਤ ਜ਼ਿਆਦਾ ਇੱਕ ਦੁਬਿਧਾ ਵਾਲੀ ਗੱਲ ਹੋ ਜਾਊਗੀ। ਇਸ ਤੋਂ ਇਲਾਵਾ ਹੋਰ ਕੁਝ ਸਵਾਲ ਹੋਣਗੇ, ਆਪਾਂ ਸਾਰੇ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਕਾਫੀ ਨਜ਼ਰ ਰੱਖਦੇ ਹੈਗੇ ਆ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਸਰਦਾਰ ਹਰਦੀਪ ਸਿੰਘ ਜੀ ਡੁਮੇਲੀ, ਉਹ ਮੇਰੇ ਨਾਲ ਅੱਜ ਗੱਲਬਾਤ ਦੇ ਵਿੱਚ ਭਾਗ ਲੈਣਗੇ। ਡੁਮੇਲੀ ਜੀ, ਸਵਾਗਤ ਹੈ ਤੁਹਾਡਾ। ਸਭ ਤੋਂ ਪਹਿਲਾਂ ਤੁਸੀਂ ਸਟੂਡੀਓ 'ਚ ਆਏ ਸਾਡੇ ਉਚੇਚੇ ਤੌਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੁਮੇਲੀ ਜੀ, ਭੂਮਿਕਾ ਕਾਫੀ ਲੰਮੀ ਚੌੜੀ ਮੈਂ ਬੰਨ੍ਹ ਦਿੱਤੀ, ਵੈਸੇ ਉੱਦਾਂ ਗੱਲਾਂ ਕਾਫੀ ਜ਼ਿਆਦਾ ਹੈਗੀਆਂ ਨੇ। ਮੈਂ ਚਾਹੁੰਦਾ ਕਿ ਤੁਸੀਂ ਵੀ ਆਪਣੀ ਜ਼ੁਬਾਨੀ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗਦਾ ਹੈਗਾ ਕਿ ਜਿਹੜੀਆਂ ਕਨਸੋਆਂ ਬਾਹਰ ਆ ਰਹੀਆਂ ਨੇ, ਹਾਲਾਂਕਿ ਅਧਿਕਾਰਤ ਤੌਰ ਤੇ ਕਿਸੇ ਨੇ ਹਲੇ ਕੁਝ ਕਿਹਾ ਨਹੀਂ ਹੈਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਾ ਅਕਾਲੀ ਦਲ ਵਾਲਿਆਂ ਨੇ ਕੁਝ ਕਿਹਾ ਹੈਗਾ, ਪਰ ਇੱਦਾਂ ਦੀਆਂ ਗੱਲਾਂ ਉੱਭਰ ਕੇ ਸਾਹਮਣੇ ਆਉਣ ਲੱਗ ਪਈਆਂ ਨੇ, ਕਿਵੇਂ ਦੇਖਦੇ ਹੋ?
ਹਾਂਜੀ, ਪਹਿਲੀ ਗੱਲ ਤਾਂ ਇਹ ਹੈ ਕਿ ਪਿਛਲੇ 3-4 ਮਹੀਨੇ ਤੋਂ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਬਾਦਲ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਮਹਾਨ ਰੁਤਬੇ ਨੂੰ ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ।
ਜੀ ਹੂੰ ਹੂੰ
3 ਮਹੀਨਿਆਂ 'ਚ 4 ਜਥੇਦਾਰਾਂ ਦਾ ਬਦਲਣਾ। ਪਹਿਲਾਂ ਜਥੇਦਾਰ ਸਰਦਾਰ ਹਰਪ੍ਰੀਤ ਸਿੰਘ ਜੀ, ਫਿਰ ਰਘਵੀਰ ਸਿੰਘ ਜੀ, ਫਿਰ ਜਥੇਦਾਰ ਹੁਣ ਗੜਗੱਜ ਜੀ।
ਹੂੰ
ਆਹ ਚੌਥੀ ਜਿਹੜੀ ਕਨਸੋਹ ਦੀ ਗੱਲ ਕਰਦੇ ਹਾਂ, ਜਥੇਦਾਰ ਬਲਵੰਤ ਸਿੰਘ ਰਾਜੋਆਣਾ ਜੀ।
ਹੂੰ ਹੂੰ
ਮੈਂ ਤਾਂ ਕਹਿੰਦਾ ਵੀ ਜਿੰਨਾ ਸਤਿਕਾਰ ਕੌਮ ਦੇ ਅੰਦਰ ਸਰਦਾਰ ਬਲਵੰਤ ਸਿੰਘ ਰਾਜੋਆਣਾ ਦਾ ਆ, ਉਹਨਾਂ ਤਾਈਂ ਜੇ ਗੱਲ ਹੋ ਸਕਦਾ ਕਿ ਉਹਨਾਂ ਨੂੰ ਅਜੇ ਇਸ ਗੱਲ ਦੀ ਨਾ ਨੌਲੇਜ ਹੋਵੇ, ਨਾ ਗਿਆਨ ਹੋਵੇ, ਪਰ ਜੇ ਹੈ ਵੀ ਤਾਂ ਉਹਨਾਂ ਨੂੰ ਇਹ ਗੱਲ ਨੂੰ ਪੰਥ ਦੇ ਅੰਦਰ ਬਹੁਤ ਸਾਰੇ ਪਹਿਲੇ ਵਿਵਾਦ, ਬਹੁਤ ਸਾਰੇ ਹੋਰ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ, ਜਿਹਦੇ ਨਾਲ ਇੱਕ ਪੰਥ ਇੱਕ ਸੰਕਟ ਵਿੱਚੋਂ ਗੁਜ਼ਰ ਰਿਹਾ।
ਜੀ, ਹੂੰ ਹੂੰ
ਰਾਜੋਆਣਾ ਜੀ ਨੂੰ ਇਹ ਸੋਚਣਾ ਚਾਹੀਦਾ ਕਿ ਉਹ ਲੋਕ ਜਿਨ੍ਹਾਂ ਦਾ ਅੱਜ ਪਤਨ ਹੋ ਰਿਹਾ, ਜਿਨ੍ਹਾਂ ਨੇ ਕੌਮ ਦਾ ਘਾਣ ਕੀਤਾ, ਜਿਨ੍ਹਾਂ ਨੇ ਦਿੱਲੀ ਹਕੂਮਤ ਨਾਲ ਰਲ ਕੇ ਕੌਮ ਦਾ ਜਾਨੀ ਮਾਨੀ ਨੁਕਸਾਨ ਕਰਵਾਉਣ ਦੇ ਨਾਲ ਨਾਲ ਸਿੱਖ ਰਹਿਤ ਮਰਿਆਦਾ, ਸਿੱਖ ਪਰੰਪਰਾਵਾਂ ਜਿਹੜੀਆਂ ਉਹਨਾਂ ਦਾ ਘਾਣ ਕੀਤਾ।
ਹੂੰ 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 ਹੂੰ
ਰਾਜੋਆਣਾ ਜੀ ਨੂੰ ਚਾਹੀਦਾ, ਇਹਦੇ ਨਾਲ ਇੱਕ ਗੱਲ ਮੈਂ ਹੋਰ ਮੈਂਸ਼ਨ ਕਰ ਦਿਆਂ ਕਿ ਸਰਬ ਪ੍ਰਵਾਨਿਤ ਸਿੱਖ ਕੌਮ ਦੇ ਜਥੇਦਾਰ ਜਿਹੜੇ ਨੇ ਉਹ ਹੈ ਸਰਦਾਰ ਜਗਤਾਰ ਸਿੰਘ ਜੀ ਹਵਾਰਾ, ਜਿਨ੍ਹਾਂ ਨੂੰ 2015 ਦੇ ਵਿੱਚ ਸਮੁੱਚੀ ਕੌਮ ਦੀਆਂ ਪੰਥਕ ਧਿਰਾਂ, ਜ਼ਿੰਮੇਵਾਰ ਜਥੇਬੰਦੀਆਂ ਨੇ ਘੱਟੋ ਘੱਟ 8 ਲੱਖ ਦੇ ਇਕੱਠ ਵਿੱਚ ਚੁਣਿਆ।
ਜੀ।
ਔਰ ਰਾਜੋਆਣਾ ਜੀ ਨੂੰ ਇਹ ਵੀ ਚਾਹੀਦਾ, ਚਲੋ ਉਹਨਾਂ ਦੀਆਂ ਕੋਈ ਵੀ ਮਨ ਦੇ ਖਿਆਲ ਹੋਣਗੇ ਅਕਾਲੀ ਦਲ ਦੇ ਨਾਲ ਜੁੜਨ ਦੇ ਜਾਂ ਹਰ ਵੇਲੇ ਸਾਰਾ ਕੁਝ ਜਾਣਨ ਦੇ ਬਾਵਜੂਦ ਵੀ ਕਿ ਲੋਕ ਅਕਾਲੀ ਦਲ ਨੇ ਕਿੱਡਾ ਨੁਕਸਾਨ ਕਰਾਇਆ। ਰਾਜੋਆਣਾ ਜੀ ਨੇ ਇਹਨੂੰ ਵੀ ਪਤਾ ਹੋਣਾ ਚਾਹੀਦਾ ਕਿ ਜਿਸ ਬੰਦੇ ਨੇ ਸਿੱਖਾਂ ਦੇ ਬੱਚੇ ਨਹੀਂ ਪਰਿਵਾਰ ਮਾਰਿਆ ਇਜ਼ਹਾਰ ਆਲਮ ਨੇ ਤੇ ਉਸ ਨੂੰ ਅਕਾਲੀ ਦਲ ਨੇ ਆਪਣਾ ਮੀਤ ਪ੍ਰਧਾਨ ਬਣਾਇਆ,
ਜੀ, ਹੂੰ ਹੂੰ ਹਾਂ, ਟਿਕਟ ਦੇ ਕੇ ਨਵਾਜ਼ਤਾ ਸੀਗਾ
ਉਹਦੀ ਘਰ ਵਾਲੀ ਨੂੰ MLA ਬਣਾਇਆ, ਵਕਫ ਬੋਰਡ ਦਾ ਚੇਅਰਮੈਨ ਬਣਾਇਆ, ਘਰ ਵਾਲੀ ਨੂੰ CPS ਬਣਾਇਆ, ਹੋਰ ਵੀ ਬਹੁਤ ਜ਼ਿਆਦਾ ਜਿਹੜੀਆਂ ਸੁੱਖ ਸਹੂਲਤ ਇਸ ਕਰਕੇ ਦਿੱਤੀਆਂ ਕਿ ਇਹਨੇ ਸਿੱਖ ਨੌਜਵਾਨਾਂ ਜਾਂ ਸਿੱਖ ਪਰਿਵਾਰਾਂ ਦਾ ਘਾਣ ਕੀਤਾ।
ਜੀ। ਸੁਮੇਧ ਸੈਣੀ ਦਾ ਵੀ।
ਰਾਜੋਆਣਾ ਜੀ ਤੁਹਾਨੂੰ ਇਹ ਤੋਂ ਇਲਾਵਾ ਸਾਰਾ ਕੁਝ ਜਾਣਦੇ ਹੋ।
ਹੂੰ ਹੂੰ
ਮੇਰੀ ਤਾਂ ਬੇਨਤੀ ਇਹ ਹੈ ਕਿ ਇਹਦੇ ਨਾਲ ਜਿੱਥੇ ਤੁਹਾਡੇ ਸੰਘਰਸ਼ੀਲ ਨੌਜਵਾਨਾਂ ਦੇ ਅੰਦਰ ਇੱਕ ਫ੍ਰਿਕਸ਼ਨ ਪਏਗੀ, ਲੋਕਾਂ ਦੇ ਮਨ ਵਿੱਚ ਇਹ ਖਿਆਲ ਆਏਗਾ, ਦੇਖੋ ਕਿੱਡੀ ਵੱਡੀ ਇਹਨੇ ਕੁਰਬਾਨੀ ਕੀਤੀ, 30-30 35-35 ਸਾਲ ਤੋਂ ਜੇਲ੍ਹਾਂ ਦੇ ਅੰਦਰ ਹੈ, ਲੇਕਿਨ ਅੱਜ ਆਪਣੇ ਨਿੱਜੀ ਹਿੱਤ, ਮੈਂ ਤਾਂ ਇਹ ਕਹਿ ਸਕਦਾ ਹਿੱਤਾਂ ਦੇ ਲਈ ਇੱਕ ਦੂਜੇ ਨੂੰ ਠਿੱਬੀ ਲਾ ਰਹੇ ਆ। ਰਾਜੋਆਣਾ ਜੀ, ਬੇਨਤੀ ਆ, ਤੁਸੀਂ ਆਪਣਾ ਵਡੱਪਣ ਦਿਖਾਓ। ਜੇ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਇਹ ਕਹਿੰਦੀ ਹੈ, ਤੁਸੀਂ ਕਹੋ ਕਿ ਸਰਦਾਰ ਜਗਤਾਰ ਸਿੰਘ ਹਵਾਰਾ ਤੇ ਰਾਜੋਆਣਾ ਦੋ ਨਹੀਂ, ਇੱਕ ਹੀ ਹੈ।
ਹੂੰ ਹੂੰ
ਕਲਬੂਤ ਦੋ ਹੋਣਗੇ, ਇੱਕ ਜਾਨ ਆ, ਇੱਕ ਨਿਸ਼ਾਨਾ ਹੈ, ਇੱਕ ਮਿਸ਼ਨ ਹੈ।
ਹੂੰ
ਜੇ ਸਮੁੱਚੀ ਕੌਮ, ਸਮੁੱਚਾ ਸਿੱਖ ਪੰਥ ਸਰਦਾਰ ਜਗਤਾਰ ਸਿੰਘ ਹਵਾਰਾ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦਾ ਜਥੇਦਾਰ ਮੰਨਦਾ, ਤੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਰਾਜੋਆਣਾ ਜੀ ਬੇਨਤੀ ਕਰੋ ਕਿ ਦਿੱਲੀ ਜਾਂ ਨਾਗਪੁਰ ਦੀ ਸੇਵਾ ਜਾਂ ਆਦੇਸ਼ਾਂ ਨੂੰ ਜਿਹੜੇ ਉੱਥੋਂ ਤੁਹਾਨੂੰ ਸੰਦੇਸ਼ ਆਉਂਦੇ ਆ, ਆਦੇਸ਼ ਆਉਂਦਾ, ਦਰਕਿਨਾਰ ਕਰਕੇ ਤੁਸੀਂ ਵੀ ਐਲਾਨ ਕਰੋ ਕਿ ਸਮੁੱਚੀ ਕੌਮ ਦਾ ਜੇ ਕੋਈ ਜਥੇਦਾਰ ਹੈ ਤਾਂ ਸਰਦਾਰ ਜਗਤਾਰ ਸਿੰਘ ਹਵਾਰਾ ਹੈ।
ਹੂੰ ਹੂੰ ਹੂੰ। ਪਰ ਕਿਤੇ ਐਵੇਂ ਤਾਂ ਨਹੀਂ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਇਹ ਸੋਚਦੇ ਹੋਣ ਕਿ ਫਾਂਸੀ ਦੀ ਸਜ਼ਾ ਹੋਈ ਹੋਈ ਵਾ ਤੇ ਰਾਸ਼ਟਰਪਤੀ ਦੇ ਕੋਲ ਜਿਹੜੀ ਅਪੀਲ ਪੈਂਡਿੰਗ ਪਈ ਹੋਈ ਹੈ, ਵੀ ਜੇ ਆਪਾਂ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਜਥੇਦਾਰ ਥਾਪਦੇ ਹੈਗੇ ਆ ਤੇ ਚਲੋ ਉਹਨਾਂ ਦਾ ਰਾਹ ਪੱਧਰਾ ਹੋ ਸਕਦਾ, ਕੋਈ ਨਾ ਕੋਈ ਬਾਹਰ ਆਉਣ ਦਾ ਛੁਟਕਾਰਾ ਹੋ ਸਕਦਾ ਆ।
ਦੇਖੋ ਭੁਪਿੰਦਰ ਸਿੰਘ ਜੀ, ਪਹਿਲੀ ਗੱਲ ਤੇ ਆਪਾਂ ਸਾਰੇ ਸਿੱਖ ਜਾਣਦੇ ਹਾਂ ਕਿ ਇੰਡੀਆ ਦੇ ਵਿੱਚ ਪੂਰੇ ਜਿਹੜਾ ਮੁਲਕ ਹੈ, ਦੂਸਰੀਆਂ ਕੌਮਾਂ ਦੇ ਲਈ ਕਾਨੂੰਨ ਵੱਖ ਹੈ ਤੇ ਸਿੱਖਾਂ ਲਈ ਵੱਖ ਹੈ। ਜੇ ਇਹੀ ਗੱਲ ਆਪਾਂ ਤਾਜ਼ੀ ਉਦਾਹਰਨ ਲੈ ਲਈਏ ਤੇ ਦੇਖੋ, ਇੱਕ ਸਾਲ ਦੇ ਕਰੀਬ ਅੰਮ੍ਰਿਤਪਾਲ ਸਿੰਘ ਨੂੰ ਹੋ ਗਿਆ MP ਬਣਿਆ ਨੂੰ, ਦੇਖੋ 4 ਲੱਖ ਤੋਂ ਵੱਧ ਲੋਕਾਂ ਨੇ ਉਹਨੂੰ ਵੋਟਾਂ ਪਾਈਆਂ, ਤੇ ਫਿਰ ਉਹਨੂੰ ਕਿਹੜੇ ਪ੍ਰਭਾਵ ਥੱਲੇ ਆਣ ਕੇ ਇੰਡੀਆ ਨੇ ਕਿਹੜਾ ਉਹਨੂੰ ਰਿਹਾ ਕਰ ਦਿੱਤਾ।
ਹੂੰ ਹੂੰ ਜੀ। ਹੂੰ ਹੂੰ
ਇਸੇ ਤਰ੍ਹਾਂ ਰਾਜੋਆਣਾ ਇੰਨਾ ਕਮਜ਼ੋਰ ਨਹੀਂ, ਮਹਾਨ ਯੋਧਾ, ਸਿੱਖ ਕੌਮ ਦਾ ਇੱਕ ਸਤਿਕਾਰਯੋਗ ਯੋਧਾ ਆ, ਜਿੰਦਾ ਸ਼ਹੀਦ ਆ।
ਜੀ।
ਉਹ ਸਿਰਫ ਆਪਣੀ ਜਾਨ ਬਚਾਉਣ ਦੇ ਲਈ ਜਥੇਦਾਰੀ ਨਹੀਂ ਲੈ ਸਕਦਾ।
ਨਹੀਂ, ਉਹ ਮੈਂ ਤੁਹਾਡੀ ਗੱਲ ਵਿੱਚ ਟੋਕਦਾ, ਭਾਈ ਰਾਜੋਆਣਾ ਤਾਂ ਹਰ ਵਾਰ ਕਹਿੰਦੇ ਆ, ਕਹਿੰਦੇ ਮੈਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ ਹੈਗੀ, ਪਰ ਕਈ ਵਾਰ ਇੱਦਾਂ ਹੁੰਦਾ ਕੌਮ ਤੇ ਚਾਹੁੰਦੀ ਹੈ ਨਾ ਜੀ, ਤੁਸੀਂ ਤੇ ਚਾਹੁੰਦੇ ਹੈ ਨਾ ਜੀ, ਕੌਮ ਤੇ ਚਾਹੁੰਦੀ ਹੈ, ਸ਼੍ਰੋਮਣੀ ਕਮੇਟੀ ਚਾਹੁੰਦੀ ਹੈ, ਸਾਰੇ ਚਾਹੁੰਦੇ ਹੈਗੇ ਆ ਕਿ ਅਗਲਾ ਤਿਆਰ ਬਰ ਤਿਆਰ ਹੈਗਾ ਫਾਂਸੀ ਦੇ ਰੱਸੇ ਤੇ ਝੂਲਣ ਦੇ ਲਈ, ਪਰ ਸਾਡਾ ਤੇ ਫਰਜ਼ ਬਣਦਾ ਨਾ ਬਚਾਉਣਾ।
ਜਿੰਦੀਆਂ ਦੇਖੋ, ਇਹ ਗੱਲ ਕੋਈ ਮਾਇਨੇ ਨਹੀਂ ਰੱਖਦੀ ਕਿ ਅੱਜ ਆਪਾਂ ਰਾਜੋਆਣਾ ਸਾਹਿਬ ਨੂੰ ਫਾਂਸੀ ਦੇ ਤਖਤੇ ਤੋਂ ਬਚਾਉਣਾ ਹੈ ਕਿ ਅਸੀਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾ ਦਈਏ।
ਹੂੰ ਹੂੰ
ਅਸੀਂ ਕੁਛ ਵੀ ਬਣਾਈਏ, ਜੇ ਦੁਸ਼ਮਣ ਦੇ ਦਿਮਾਗ ਦੇ ਵਿੱਚ ਗੱਲ ਹੈ ਕਿ ਅਸੀਂ ਇਹਨੂੰ ਫਾਂਸੀ ਦੇਣੀ ਤਾਂ ਜ਼ਰੂਰ ਦੇਣਗੇ। ਜੇ ਅਸੀਂ ਸ਼੍ਰੋਮਣੀ ਕਮੇਟੀ ਇਹ ਮੰਨਦੀ ਹੈ, ਲੋਕਾਂ ਨੂੰ ਇਹ ਪ੍ਰਭਾਵ ਦੇਣਾ ਚਾਹੁੰਦੀ ਹੈ ਜਾਂ ਅਕਾਲੀ ਦਲ ਬਾਦਲ ਪ੍ਰਭਾਵ ਦੇਣਾ ਚਾਹੁੰਦਾ, ਜੇ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦਾ ਇਹਨਾਂ ਨੂੰ ਜਥੇਦਾਰ ਬਣਾ ਦਿੰਦੇ ਤਾਂ ਇਹਨਾਂ ਦੀ ਸ਼ਾਇਦ ਜਾਨ ਬਚ ਜਾਂਦੀ।
ਹੂੰ ਹੂੰ
ਲੇਕਿਨ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦਾ ਇਹ ਭਰਮ ਹੈ ਤੇ ਮੈਨੂੰ ਤੇ ਪੂਰੀ ਉਮੀਦ ਹੈ ਕਿ ਸਰਦਾਰ ਬਲਵੰਤ ਸਿੰਘ ਰਾਜੋਆਣਾ ਜੀ ਇਹ ਆਪਣੀ ਸਿਰਫ ਬੰਦ ਖਲਾਸੀ ਲਈ ਜਾਂ ਆਪਣੀ ਜਾਨ ਬਖਸ਼ੀ ਦੇ ਲਈ ਇਹ ਵਿਵਾਦ ਪੂਰਨ ਜਿਹੜੀ ਗੱਲ ਹੋ ਰਹੀ ਹੈ ਜਾਂ ਕਿਸੇ ਵਿਵਾਦਾਂ ਵਿੱਚ ਆਪ ਜਾਂ ਕੌਮ ਨੂੰ ਨਹੀਂ ਪੈਣ ਦੇਣਗੇ।
ਹੂੰ ਹੂੰ ਤੁਹਾਨੂੰ ਇੱਦਾਂ ਲੱਗਦਾ?
ਬਿਲਕੁਲ।
ਅੱਛਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਪਿੱਛੇ ਅਕਾਲੀ ਦਲ ਵੀ ਲਾ ਲਓ ਨਾਲ ਇੱਦਾਂ, ਤੁਹਾਨੂੰ ਕੀ ਲੱਗਦਾ ਵੀ ਉਹਨਾਂ ਦੀ ਮਨਸ਼ਾ ਕੀ ਹੋ ਸਕਦੀ ਹੈ ਜੇ ਇੱਦਾਂ ਦੀ ਕਨਸੋ ਹੁਣ ਬਾਹਰ ਨਿਕਲ ਕੇ ਆ ਰਹੀ ਹੈ?
ਹਾਂਜੀ,
ਕਿਤੇ ਐਵੇਂ ਤਾਂ ਨਹੀਂ ਹੈਗਾ ਵੀ ਹਲੇ ਕਨਸੋ ਹੀ ਆ, ਹਲੇ ਅਧਿਕਾਰਤ ਤੌਰ 'ਤੇ ਕਿਸੇ ਨੇ ਕੁਝ ਕਿਹਾ ਨਹੀਂ ਹੈਗਾ, ਵੀ ਲੋਕਾਂ ਦੀ ਪ੍ਰਤੀਕਿਰਿਆ ਜਾਣ ਲਈ ਜਾਵੇ, ਜਾਂ ਕੀ ਮਨਸ਼ਾ ਹੋ ਸਕਦੀ ਹੈ ਉਹਨਾਂ ਦੀ ਇਹ ਕਨਸੋ ਬਾਹਰ ਕੱਢਣ ਦੀ ਵੀ?
ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਨੇ ਜੋ ਵੀ ਕੰਮ ਕਰਨਾ ਆਪਣੇ ਨਿੱਜੀ ਮਫਾਦ ਲਈ ਕਰਨਾ, ਨਾ ਕਿ ਰਾਜੋਆਣਾ ਦੇ ਭਲੇ ਲਈ, ਨਾ ਸਿੱਖ ਕੌਮ ਦੇ ਭਲੇ ਲਈ।
ਹੂੰ ਹੂੰ
ਕਿਉਂਕਿ ਸਾਰੇ ਜਾਣਦੇ ਆ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸ਼ਾਖ ਆ ਲਗਾਤਾਰ ਗਿਰ ਰਹੀ ਹੈ ਔਰ ਉਹਨਾਂ ਦਾ ਇਹ ਹਾਲ ਹੋ ਗਿਆ ਜੇ ਉਹ ਸੋਨੇ ਨੂੰ ਵੀ ਹੱਥ ਲਾਉਂਦੇ ਆ ਤਾਂ ਮਿੱਟੀ ਹੋ ਜਾਂਦੀ ਆ।
ਹੂੰ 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 ਹੂੰ
ਮੈਂ ਤਾਂ ਕਹਿੰਦਾ ਵੀ ਜੇ ਇਹਦੇ ਵਿੱਚ ਕੋਈ ਰਾਜੋਆਣਾ ਨੂੰ ਜਾਂ ਰਾਜੋਆਣਾ ਦੇ ਸਮਰਥਕ ਤੇ ਸਾਰੀ ਕੌਮ ਹੀ ਆ ਉਹਦੀ, ਕਿਸੇ ਨੂੰ ਇਸ ਗੱਲ ਦਾ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿ ਜਿੰਨੀ ਵਾਰੀ ਵੀ ਪਿਛਲਿਆਂ ਦਹਾਕਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪੱਖ 'ਚ ਬੋਲਦੇ ਆ ਤੇ ਸਿੱਖਾਂ ਨੂੰ ਬੇਹੱਦ ਇਸ ਗੱਲ ਦਾ ਇਤਰਾਜ਼ ਹੁੰਦਾ ਕਿ ਇਹ ਕਿਉਂ ਬੋਲਦੇ ਆ, ਚਾਹੇ ਕਿ ਉਹਨਾਂ ਦੀ ਮਨਸ਼ਾ ਜਿਹੜੀ ਇਹੀ ਹੁੰਦੀ ਆ ਕਿ ਚਲੋ ਸਾਡੀ ਇਹ ਮਾਂ ਪਾਰਟੀ ਆ, ਇਹ ਕੋਈ ਇੱਕ ਪੁਰਾਣੀ ਖੇਤਰੀ ਪਾਰਟੀ ਆ ਜਿਹੜੀ ਮਜ਼ਬੂਤ ਹੋਣੀ ਚਾਹੀਦੀ ਹੈ, ਪਰ ਉਹਦੇ ਨਾਲ ਨਾ ਤੇ ਅਕਾਲੀ ਦਲ ਦਾ ਭਲਾ ਹੋਣ ਵਾਲਾ ਆ ਤੇ ਨਾ ਹੀ ਰਾਜੋਆਣਾ ਸਾਹਿਬ ਜਿਹੜੇ ਆ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਦੇ ਨਾਲ ਜੁੜ ਕੇ, ਮੈਂ ਨਹੀਂ ਸਮਝਦਾ ਕਿ ਰਾਜੋਆਣਾ ਇੰਨਾ ਕਮਜ਼ੋਰ ਹੈ ਕਿ ਆਪਣੀ ਜਾਨ ਬਖਸ਼ੀ ਦੇ ਲਈ ਐਡੇ ਵੱਡਾ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਰੁਤਬੇ ਨੂੰ ਕਿਸੇ ਵਿਵਾਦ ਦੇ ਵਿੱਚ ਪੈਣ ਦੇਣ।
ਜੀ। ਹੂੰ ਹੂੰ ਜੀ। ਹੂੰ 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 ਹੂੰ
ਤੇ ਮੈਨੂੰ ਤਾਂ ਪੂਰੀ ਉਮੀਦ ਆ ਜੇ ਗੱਲ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਕਰਦੀ ਆ ਤੇ ਰਾਜੋਆਣਾ ਸਾਹਿਬ ਨੂੰ ਸਿੱਖ ਕੌਮ ਦੇ ਵਡੇਰੇ ਹਿੱਤਾਂ ਨੂੰ ਦੇਖਦੇ ਹੋਏ ਨਵਾਂ ਵਿਵਾਦ ਕੋਈ ਨਾ ਪੈਦਾ ਹੋਵੇ, ਸਰਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਇਮੇਜ ਨੂੰ ਉਹਨਾਂ ਦੀ ਜਿਹੜੀ ਆ ਪਰਸਨਾਲਿਟੀ ਨੂੰ ਕੋਈ ਠੇਸ ਨਾ ਪਹੁੰਚੇ, ਕਿਉਂਕਿ ਸਰਬ ਪ੍ਰਮਾਣਿਤ ਸਰਬੱਤ ਖਾਲਸਾ ਵੱਲੋਂ ਚੁਣੇ ਹੋਏ ਜਥੇਦਾਰ ਆ, ਉਹੀ ਰਹਿਣੇ ਚਾਹੀਦੇ ਆ।
ਹੂੰ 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 ਜੀ।
ਰਾਜੋਆਣਾ ਸਾਹਿਬ ਤਾਂ ਬੜੇ ਸਿਆਣੇ ਆ, ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਨੂੰ ਕਹਿ ਸਕਦੇ ਆ ਕਿ ਜੇ ਤੁਹਾਨੂੰ ਮੇਰੇ 'ਤੇ ਬਹੁਤ ਜ਼ਿਆਦਾ ਹੀ ਮੇਰੀ ਤੁਹਾਡੇ ਮਨ ਦੇ ਅੰਦਰ ਰਿਸਪੈਕਟ ਹੈ ਜਾਂ ਤੁਸੀਂ ਮੈਨੂੰ ਬਚਾਉਣਾ ਚਾਹੁੰਦੇ ਹੋ, ਤੇ ਮੇਰੀ ਵੀ ਖੁਆਇਸ਼ ਪੂਰੀ ਕਰੋ ਕਿ ਤੁਸੀਂ ਮੇਰੇ ਵੱਡੇ ਵੀਰ ਸਰਦਾਰ ਜਗਤਾਰ ਸਿੰਘ ਹਵਾਰਾ ਜੀ, ਜਿਨ੍ਹਾਂ ਨੂੰ ਸਮੁੱਚੀ ਕੌਮ ਨੇ ਜਥੇਦਾਰ ਚੁਣਿਆ, ਤੁਸੀਂ ਵੀ ਐਲਾਨ ਕਰੋ ਕਿ ਅਸੀਂ ਦਿੱਲੀ ਦੀ ਪਰਵਾਹ ਕੀਤੇ ਬਿਨਾਂ, ਨਾਗਪੁਰ ਦੀ ਪਰਵਾਹ ਕੀਤੇ ਬਿਨਾਂ ਅਸੀਂ ਵੀ ਕੌਮ ਨਾਲ ਖੜ੍ਹਦੇ ਹਾਂ ਤੇ ਅਸੀਂ ਸਰਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦਾ ਜਥੇਦਾਰ ਮੰਨਦੇ ਹਾਂ।
ਹੂੰ ਹੂੰ ਜੀ। ਇੱਕ ਸਵਾਲ ਹੋਰ ਹੈਗਾ ਬੜਾ ਅਹਿਮ ਆ।
ਹਾਂਜੀ।
ਜੇ ਆਪਾਂ ਅਕਾਲੀ ਦਲ ਬਾਦਲ ਲਾ ਲਓ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾ ਲਓ, ਜਿਹੋ ਜਿਹਾ ਵਕਾਰ ਇਹਨਾਂ ਦਾ ਇਸ ਵੇਲੇ ਹੈਗਾ ਨਾ ਜੀ, ਇਹਨਾਂ ਦਾ ਇਸ ਵੇਲੇ ਖਾਲਸਾ ਪੰਥ ਜਾਂ ਪੰਜਾਬ ਦੇ ਵਿੱਚ ਜੋ ਇਸ ਵੇਲੇ ਇਹਨਾਂ ਦਾ ਆਧਾਰ ਹੈਗਾ, ਆਪਾਂ ਵੇਖਦੇ ਪਏ ਹਾਂ ਐਨ ਪੂਰੀ ਤਰ੍ਹਾਂ ਹਾਸ਼ੀਏ ਤੇ ਧਕੇਲੇ ਜਾ ਚੁੱਕੇ ਆ। ਔਰ ਤੁਸੀਂ ਦੇਖੋ ਖਾਸ ਕਰਕੇ 2 ਦਸੰਬਰ, ਮੇਰੇ ਖਿਆਲ 2 ਦਸੰਬਰ ਵਾਲੇ ਜਿਹੜੇ ਫੈਸਲੇ ਸੀਗੇ ਅਕਾਲ ਤਖ਼ਤ ਸਾਹਿਬ ਤੋਂ, ਇਹਨਾਂ ਨੇ ਉਹ ਤੋਂ ਵੀ ਭੱਜ ਗਏ, ਇਹ ਭਾਜੂ ਹੋ ਗਏ ਨਾ ਸੁਖਬੀਰ ਬਾਦਲ ਹੋਰੀ। ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਹਿ ਦਿੱਤਾ, ਕਹਿੰਦੇ ਮੈਂ ਗਲਤੀ ਗੁਲਤੀ ਤਾਂ ਕੋਈ ਨਹੀਂ ਕੀਤੀ ਸੀ, ਕਹਿੰਦੇ ਉੱਦਾਂ ਹੀ ਚਲੋ ਜੇ ਉਹਨਾਂ ਨੇ ਕਹਿ ਦਿੱਤਾ, ਕਹਿੰਦੇ ਮੈਂ ਕਿਹਾ ਚਲੋ ਪਾ ਦਿਓ ਮੇਰੀ ਝੋਲੀ 'ਚ, ਚਲੋ ਹੈ ਨਾ। ਮਤਲਬ ਇੱਦਾਂ ਇੱਦਾਂ ਦੀਆਂ ਵੀ ਗੱਲਾਂ ਬਾਤਾਂ ਹੋ ਗਈਆਂ ਵੀ ਜੇ ਕੀਤੀ ਨਹੀਂ ਸੀ ਗਲਤੀ ਤਾਂ ਫਿਰ ਮੰਨਿਆ ਕਾਹਨੂੰ ਤੁਸੀਂ? ਗਲਤੀ ਕਿਸੇ ਹੋਰ ਨੇ ਕੀਤੀ, ਤੁਸੀਂ ਮੰਨ ਕੇ ਇਹਦਾ ਮਤਲਬ ਤੁਸੀਂ ਕਿਸੇ ਹੋਰ ਨੂੰ ਬਚਾ ਲਿਆ, ਇਹਦਾ ਮਤਲਬ ਇਹ ਬਣਿਆ। ਚਲੋ ਗੱਲਾਂ ਲੰਮੀਆਂ ਨੇ। ਤੋ ਇੱਦਾਂ ਦੇ ਹਾਲਾਤਾਂ ਵਿੱਚ ਜਿਹੜੀ ਇਹਨਾਂ ਦੀ ਇਸ ਵੇਲੇ ਹਾਸ਼ੀਏ ਦੇ ਉੱਪਰ ਧਕੇਲੇ ਜਾ ਚੁੱਕੇ ਹੈਗੇ ਆ, ਤੁਹਾਨੂੰ ਲੱਗਦਾ ਕਿ ਜੇ ਭਾਈ ਰਾਜੋਆਣਾ ਜੀ ਦੀ ਕੁਰਬਾਨੀ ਨੂੰ ਇਹ ਆਪਣੇ ਖਾਤੇ 'ਚ ਭੁਗਤਾਉਂਦੇ ਆ ਤਾਂ ਇਹਨਾਂ ਨੂੰ ਬਲ ਮਿਲ ਜਾਊਗਾ, ਲੋਕ ਆਪਣੇ ਮਨਾਂ ਵਿੱਚ ਇਹਨਾਂ ਨੂੰ ਦੁਬਾਰਾ, ਇਹਨਾਂ ਨੂੰ ਭਾਵ ਕਿ ਅਕਾਲੀਆਂ ਨੂੰ ਥਾਂ ਦੇ ਦੇਣਗੇ?
ਭੁਪਿੰਦਰ ਸਿੰਘ ਜੀ, ਬਿਲਕੁਲ ਨਹੀਂ। ਜੋ ਵੀ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਚਾਹੁੰਦੀ ਹੈ, ਇਹ ਕਦਾਚਿਤ ਨਹੀਂ ਹੋ ਸਕਦਾ। ਜਿਉਂ-ਜਿਉਂ ਇਹਨਾਂ ਦੀ ਸ਼ਾਖ ਡਿੱਗ ਰਹੀ ਹੈ, ਇਹਨਾਂ ਦਾ ਪਤਨ ਹੋ ਰਿਹਾ, ਇਹ ਤਾਂ ਇੰਨਾ ਬੁਖਲਾ ਗਏ ਆ। ਜਿਹੜੀ ਤੁਸੀਂ 2 ਦਸੰਬਰ ਦੀ ਗੱਲ ਕੀਤੀ ਹੈ, ਇਹ ਨਹੀਂ ਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਦੇ ਉਦੇਸ਼ਾਂ ਨੂੰ ਨਹੀਂ ਮੰਨਿਆ।
ਹੂੰ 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 ਹੂੰ
ਦੂਸਰਾ ਰਾਜੋਆਣਾ ਸਾਹਿਬ ਜੀ, ਮੈਂ ਵਿੱਚੇ ਗੱਲ ਕਰਦਾ, ਅਗਾਂਹ ਤੁਹਾਡੀ ਗੱਲ ਦਾ ਮੈਂ ਜਵਾਬ ਦਿੰਦਾ। ਤੁਹਾਨੂੰ ਤੁਹਾਡੇ ਤੋਂ ਪਹਿਲਾਂ ਜੇ ਤੁਹਾਨੂੰ ਬਣਾਉਂਦੇ ਆ ਤੇ ਜਿੰਨੇ ਜਥੇਦਾਰਾਂ ਦਾ ਨਹੀਂ ਹਸ਼ਰ ਜਿਸ ਤਰੀਕੇ ਨਾਲ ਕੀਤਾ, ਤੁਹਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ।
ਜੀ।
ਇਸ ਤੋਂ ਬਿਨਾਂ ਦੇਖੋ ਕਿੰਨੇ ਬੁਖਲਾ ਗਏ, ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਏ। ਜਿਹੜੀ ਪਾਰਟੀ ਨੇ ਸਿੱਖਾਂ ਦਾ ਘਾਣ ਕੀਤਾ ਹੋਵੇ, ਉਹਦੇ ਮੈਂਬਰ ਨੂੰ ਮਰਹੂਮ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੀ ਫੋਟੋ
ਹੂੰ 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 ਹਾਂ ਹਾਂ, ਉਹਦਾ ਇਹਨਾਂ ਨੇ ਫੈਸਲਾ ਕਰ ਲਿਆ ਸੀਗਾ।
ਲਾਇਬ੍ਰੇਰੀ 'ਚ ਲਾਉਣੀ। ਔਰ ਦੇਖੋ ਕਿੱਡੀ ਦੁਖਦਾਈ ਗੱਲ ਆ ਕਿ ਅਸੀਂ ਆਪਣੇ ਕਾਤਲਾਂ ਦੀਆਂ ਫੋਟੋਆਂ ਆਪਣੇ ਸਾਡੀ ਲਾਇਬ੍ਰੇਰੀ ਸਿੱਖਾਂ ਦੀ ਜਿਹੜੀ ਆ ਰੈਫਰੈਂਸ ਲਾਇਬ੍ਰੇਰੀ ਆ, ਉਹਦੇ 'ਚ ਲਾਵਾਂਗੇ।
ਹਾਂਜੀ। ਹੂੰ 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 ਕੇਂਦਰੀ ਸਿੱਖ ਅਜਾਇਬ।
ਦੇਖੋ ਬਖਲਾਏ ਹੋਈ ਆ ਗੱਲਾਂ। ਉਸ ਤੋਂ ਬਾਅਦ ਬਿਨਾਂ ਕਿਸੇ ਸਵਾਲ ਜਵਾਬ ਕੀਤਿਆਂ, ਬਿਨਾਂ ਕਿਸੇ ਤਿਆਰੀ ਤੋਂ ਢੱਡਰੀਆਂ ਵਾਲੇ ਨੂੰ ਸੱਦਣਾ ਔਰ ਇੱਕਦਮ ਮਾਫ ਕਰ ਦੇਣਾ ਔਰ ਪ੍ਰਚਾਰ ਦੀ ਖੁੱਲ੍ਹ ਦੇਣੀ, ਇਹ ਵੀ ਇਹਨਾਂ ਦੀ ਬਖਲਾਹਟ ਦਾ ਨਤੀਜਾ ਆ।
ਹੂੰ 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 ਹੂੰ
ਤੀਜੀ ਬਖਲਾਹਟ ਜਿਹੜੀ ਹੈ ਵੀ ਕਿਸੇ ਤਰ੍ਹਾਂ ਸਾਡੀ ਸ਼ਾਖ ਬਚ ਜਾਵੇ, ਆਹ ਨਵਾਂ ਹੀ ਸੱਪ ਜਿਹੜਾ ਰਾਜੋਆਣਾ ਨੂੰ ਜਥੇਦਾਰ ਬਣਾਉਣ ਦਾ ਕਰ ਦਿੱਤਾ।
ਹੂੰ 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 ਹੂੰ
ਇਹ ਰੁਕਣਾ ਨਹੀਂ, ਇਹ ਲਗਾਤਾਰ ਇਹ ਜਿੰਨੀ ਵੀ ਕੋਸ਼ਿਸ਼ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਦੁਬਾਰਾ ਸਥਾਪਿਤ ਕਰਨ ਦੀ ਕੋਸ਼ਿਸ਼ ਕਰੂਗਾ, ਉਨੀਆਂ ਲਗਾਤਾਰ ਗਲਤੀਆਂ ਕਰਦਾ ਜਾਏਗਾ ਔਰ ਲਗਾਤਾਰ ਇਹਦੀ ਸ਼ਾਖ ਡਿੱਗਦੀ ਜਾਏਗੀ। ਤਿੰਨ ਪ੍ਰਮੁੱਖ ਉਦਾਹਰਨਾਂ ਤੇ ਆ ਇੱਕ ਹਫ਼ਤੇ ਦੇ ਵਿੱਚ ਹੀ ਆ ਗਈਆਂ, ਚਾਹੇ ਉਹ ਢੱਡਰੀ ਦੀ ਗੱਲ ਹੈ, ਚਾਹੇ ਜਗਤਾਰ ਸਿੰਘ ਦੂਏ ਦੀ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਹੈ, ਚਾਹੇ ਮਨਮੋਹਨ ਸਿੰਘ ਦੀ ਫੋਟੋ ਲਾਉਣ ਦੀ ਗੱਲ ਹੈ।
ਹੂੰ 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 ਹੂੰ
ਇਸ ਕਰਕੇ ਇਹਨਾਂ ਵਿਵਾਦਾਂ ਵਿੱਚੋਂ, ਇਹਨਾਂ ਗੱਲਾਂ ਵਿੱਚੋਂ ਕੁਛ ਨਹੀਂ ਨਿਕਲਣ ਵਾਲਾ। ਜਿੰਨੀ ਦੇਰ ਤੱਕ ਸ਼੍ਰੋਮਣੀ ਅਕਾਲੀ ਦਲ ਸੱਚੇ ਮਨ ਨਾਲ ਸਿੱਖ ਕੌਮ ਦੀ ਕਚਹਿਰੀ ਦੇ ਵਿੱਚ ਆਣ ਕੇ ਸਾਰੀਆਂ ਗੱਲਾਂ ਨੂੰ ਪ੍ਰਵਾਨ ਨਹੀਂ ਕਰਦਾ, ਗਦਾਰੀਆਂ ਨਹੀਂ ਮੰਨਦਾ। ਦੂਸਰੀ ਗੱਲ, ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਪਹਿਲੀ ਦੂਜੀ ਕਤਾਰ ਦੇ ਆਗੂ ਜਿਹੜੇ ਕਦੀ ਵੀ ਨਹੀਂ ਸੁਧਰ ਸਕਦੇ, ਉਹਨਾਂ ਨੂੰ ਕੌਮ ਦੇ ਭਲੇ ਦੇ ਲਈ ਘਰ ਬੈਠ ਜਾਣਾ ਚਾਹੀਦਾ ਆ।
ਹੂੰ ਹੂੰ
ਤੀਸਰੀ ਕਤਾਰ ਦੇ ਜਿਹੜਾ ਨੌਜਵਾਨ ਤਬਕਾ ਆ, ਜਿਹਦੇ ਅੰਦਰ ਕੋਈ ਸਪਿਰਿਟ ਹੈ ਸਿੱਖੀ ਦੀ, ਉਹਨੂੰ ਅਗਵਾਈ ਸੌਂਪ ਦੇਣੀ ਚਾਹੀਦੀ ਹੈ।
ਹੂੰ ਹੂੰ ਪਰ ਉਹਨਾਂ ਨੇ ਕੱਲ੍ਹ ਹੀ ਸੌਂਪਣੀ ਨਾ ਜੀ, ਉਹ ਤਾਂ ਫਿਰ ਆਪਣੇ ਥੱਲੇ ਰੱਖਣਗੇ ਉਹਨਾਂ ਨੂੰ ਤੇ ਉਹਨਾਂ ਨੂੰ ਵੀ ਕਹਿਣਗੇ ਕਿ ਸਾਡੇ ਮੁਤਾਬਿਕ ਹੀ ਚੱਲੋ, ਹੈ ਨਾ ਜੀ। ਬੜਾ ਔਖਾ ਜਿਹਾ ਹੋ ਜਾਊਗਾ ਇੱਕ ਉਹਨਾਂ। ਚਲੋ ਖੈਰ, ਇੱਕ ਸਵਾਲ ਹੋਰ ਬੜਾ ਅਹਿਮ ਹੈਗਾ, ਜੇ ਉਹ ਇਹ ਵਾਲਾ ਫੈਸਲਾ ਲੈਂਦੇ ਆ, ਹਾਲੇ ਤੱਕ ਅਨਸੁਣਾ ਆਇਆ ਮੰਨ ਲਓ ਹੈ ਨਾ ਜੀ, ਜੇ ਕੱਲ੍ਹ ਨੂੰ ਇਹ ਵਾਲਾ ਫੈਸਲਾ ਲੈਂਦੇ ਆ ਕਿ ਅਸੀਂ ਭਾਈ ਬਲਵੰਤ ਸਿੰਘ ਰਾਜੋਆਣੇ ਹੋਰਾਂ ਨੂੰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵਜੋਂ ਮਾਨਤਾ ਦਿੰਦੇ ਆ, ਤਾਂ ਕੌਮ ਦੇ ਹਾਲਾਤ ਕਿਹੋ ਜਿਹੇ ਹੋ ਜਾਣਗੇ ਉਸ ਵੇਲੇ?
ਹਾਂਜੀ,
ਸਿੱਖਾਂ ਨੂੰ ਕੀ ਸੋਚਣਾ ਪਊਗਾ ਤੁਹਾਡੇ ਹਿਸਾਬ ਨਾਲ, ਕੀ ਸੋਚਣਾ ਚਾਹੀਦਾ? ਕਿਉਂਕਿ ਇੱਕ ਪਾਸੇ ਭਾਈ ਜਗਤਾਰ ਸਿੰਘ ਹਵਾਰਾ, ਸਿੱਖਾਂ ਦੇ ਮਨਾਂ ਵਿੱਚ ਉਹਨਾਂ ਦੀ ਰਿਸਪੈਕਟ ਆ, ਉਹਨਾਂ ਦੀ ਥਾਂ ਆ ਉਹਨਾਂ ਦੇ ਲਈ, ਇੱਕ ਪਾਸੇ ਫਿਰ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦੀ ਕੁਰਬਾਨੀ, ਬੜਾ ਔਖਾ ਜਿਹਾ ਨਾ ਹੋ ਜਾਊਗਾ, ਕੌਮ ਤੇ ਡਿਵਾਈਡ ਜਿਹੀ ਹੋ ਜਾਊਗੀ ਐ ਦੋ ਤਰ੍ਹਾਂ ਦੋ ਭਾਗਾਂ 'ਚ।
ਦੇਖੋ ਵੀਰ ਜੀ, ਮੈਂ ਪਹਿਲਾਂ ਸਪਸ਼ਟ ਕਰ ਚੁੱਕਾ ਹਾਂ ਕਿ ਸਰਦਾਰ ਬਲਵੰਤ ਸਿੰਘ ਰਾਜੋਆਣਾ ਜੀ ਬਹੁਤ ਹੀ ਸੂਝਵਾਨ ਨੇ।
ਉਹ ਇਹੋ ਜਿਹੀ ਕੋਈ
ਨਹੀਂ, ਮੈਂ ਸਿੱਖਾਂ ਵੱਲੋਂ ਚਾਹੁੰਦਾ ਵੀ ਤੁਹਾਡੇ ਹਿਸਾਬ ਨਾਲ
ਕੋਈ ਗੱਲ ਨਹੀਂ ਕਰਨਗੇ ਜਿਹਦੇ ਨਾਲ ਵਿਵਾਦ ਖੜਾ ਹੋਵੇ।
ਨਹੀਂ, ਉਹ ਨਹੀਂ ਕਰਨਗੇ, ਪਰ ਜੇ ਇੱਦਾਂ ਹੋ ਜਾਂਦਾ ਆ।
ਲੇਕਿਨ ਅਗਰ ਇਹ ਗੱਲ ਹੋ ਗਈ ਤੇ ਫਿਰ ਜਿਹੜੀ ਗੱਲ ਮੇਰੀ ਜ਼ਮੀਰ, ਮੇਰੀ ਆਤਮਾ ਕਹਿਣ ਨੂੰ ਨਹੀਂ ਮੰਨਦੀ, ਤੇ ਮੈਂ ਕਹਿ ਹੀ ਦਿੰਦਾ, ਜੋ ਜਿਸ ਨਿਗਾਹ ਨਾਲ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਦੇਖ ਰਹੇ ਆ, ਉਸੇ ਨਜ਼ਰ ਦੇ ਨਾਲ ਸਿੱਖ ਜਿਹੜਾ ਰਾਜੋਆਣਾ ਨੂੰ ਦੇਖੇਗਾ।
ਹੂੰ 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 ਹੂੰ। ਅੱਛਾ, ਉਸ ਵੇਲੇ ਫਿਰ ਇੱਦਾਂ ਦੀਆਂ ਗੱਲਾਂ ਵੀ ਹੋਣਗੀਆਂ ਜਦੋਂ ਸਿੱਖ ਉਸ ਨਜ਼ਰ ਦੇ ਨਾਲ ਦੇਖੂਗਾ ਭਾਈ ਰਾਜੋਆਣਾ ਜੀ ਨੂੰ, ਔਰ ਉਸ ਨਜ਼ਰ ਦੇ ਨਾਲ ਦੇਖ ਕੇ ਤਾਂ ਉੱਦਾਂ ਦੀ ਕਮੈਂਟਬਾਜ਼ੀ ਜਾਂ ਉੱਦਾਂ ਦੀਆਂ ਪੋਸਟਾਂ ਵੀ ਪਿਆ ਕਰਨਗੀਆਂ, ਤਾਂ ਫਿਰ ਬਹੁਤ ਜ਼ਿਆਦਾ ਔਖਾ ਹੋ ਜਾਊਗਾ, ਹੈ ਨਾ ਜੀ। ਆਪਸ ਵਿੱਚ ਖਿੱਚੋਤਾਣ ਵਧੂਗੀ, ਫਿਰ ਲੋਕ ਕਮੈਂਟ ਕਰਿਆ ਕਰਨਗੇ, ਲੋਕ ਪੋਸਟਾਂ ਪਾਇਆ ਕਰਨਗੇ ਬਈ ਤੁਹਾਡੇ ਕੋਲ ਕੀ ਹੱਕ ਹੈਗਾ ਨਾ ਭਾਈ ਰਾਜੋਆਣਾ ਜੀ ਨੂੰ ਆਹ ਗੱਲ ਕਹਿਣ ਦਾ ਜਾਂ ਉਹਨਾਂ ਸੰਬੰਧ 'ਚ ਆਹ ਗੱਲ ਲਿਖਣ ਦਾ, ਉਹਨਾਂ ਦੀ ਕੁਰਬਾਨੀ ਬੜੀ ਵੱਡੀ ਹੈ। ਮੇਰੇ ਕਹਿਣ ਦਾ ਭਾਵ ਆ ਬਹੁਤ ਜ਼ਿਆਦਾ ਔਖਾ ਇਹ ਹੋ ਜਾਊਗਾ ਨਾ ਜੀ, ਔਰ ਇਹ ਔਖਾ ਕਰਨ ਦੀ ਵਜ੍ਹਾ ਵੀ ਇਹੀ ਬਣਨਗੇ ਜੇ ਇਹਨਾਂ ਨੇ ਇਹ ਫੈਸਲਾ ਲੈ ਲਿਆ ਤਾਂ।
ਦੇਖੋ ਜੀ, ਇੱਕ ਕਹਾਵਤ ਹੈ, ਆਪੇ ਫਾਥੜੀਏ ਤੈਨੂੰ ਕੌਣ ਛਡਾਵੇ।
ਹੂੰ ਹੂੰ
ਜਦ ਸਿੱਖ ਕੌਮ ਦੇ ਰਿਐਕਸ਼ਨ ਦਾ ਪਤਾ ਹੈ ਇਹਦੀ ਪ੍ਰਤੀਕਿਰਿਆ ਕੀ ਹੋ ਸਕਦੀ ਆ ਭਾਈ ਰਾਜੋਆਣਾ ਸਾਹਿਬ ਨੂੰ, ਅਗਰ ਉਹ ਫੇਰ ਵੀ ਇਹ ਗੱਲ ਕਰ ਲੈਂਦੇ ਆ, ਇਹਨਾਂ ਵੱਲੋਂ ਸੌਂਪੀ ਗਈ ਜਥੇਦਾਰੀ ਨੂੰ ਪ੍ਰਵਾਨ ਕਰ ਲੈਂਦੇ ਆ, ਤੇ ਫੇਰ ਆ ਜਿਹੜੀ ਤੁਸੀਂ ਕਮੈਂਟਾਂ ਦੀ ਗੱਲ ਕਰਦੇ ਹੋ, ਕੋਈ ਅਰਥ ਨਹੀਂ ਰਹਿੰਦਾ।
ਜੀ ਹੂੰ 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 ਜੀ
ਜੋ ਕਮੈਂਟ ਫੇਰ ਸੁਖਬੀਰ ਬਾਦਲ ਨਾਲ ਜਾਂ ਹੋਰਾਂ ਲਈ ਹੁੰਦੇ ਆ, ਉਹੀ ਰਾਜੋਆਣਾ ਲਈ ਹੋਣਗੇ, ਕਿਉਂਕਿ ਇੱਕ ਪਾਸੇ ਸਮੁੱਚੀ ਕੌਮ ਹੈ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਹੈ, ਦੂਜੇ ਪਾਸੇ ਬਾਦਲ ਲਾਣਾ ਜਿਹੜਾ ਦਿੱਲੀ ਨੂੰ ਸਮਰਪਿਤ ਹੈ।
ਹੂੰ ਹੂੰ ਜੀ ਹੂੰ ਹੂੰ ਹੂੰ
ਤੇ ਇਸ ਕਰਕੇ ਫੈਸਲਾ ਇਹਨਾਂ ਨੇ ਆਪ ਕਰਨਾ ਰਾਜੋਆਣਾ ਸਾਹਿਬ ਨੇ ਕਿ ਦਿੱਲੀ ਵਾਲਿਆਂ ਨਾਲ ਜੁੜਨਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਕੌਮ ਦੇ ਲੋਕਾਂ ਦੇ ਨਾਲ ਜੁੜਨਾ।
ਹੂੰ ਹੂੰ।
ਇਸ ਕਰਕੇ ਜਿਹੜੀ ਆਪਾਂ ਗੱਲ ਕਰਦੇ ਵੀ ਬਹੁਤ ਕੁਛ ਨਹੀਂ ਹੋਣ ਵਾਲਾ, ਤੁਸੀਂ ਡੁੱਬਦੀ ਬੇੜੀ 'ਚ ਪੈਰ ਰੱਖੋਗੇ ਤਾਂ ਡੁੱਬੋਗੇ।
ਪਰ ਜਿੱਦਾਂ ਤੁਸੀਂ ਨਾ ਦੋ ਵਾਰੀ ਪਹਿਲਾਂ ਕਹਿ ਚੁੱਕੇ ਹੈਗੇ ਆ, ਆਖਰੀ ਸਵਾਲ ਹੈਗਾ ਵੈਸੇ, ਗੱਲਾਂ ਤਾਂ ਕਰਨ ਨੂੰ ਵੈਸੇ ਹੋਰ ਬਹੁਤ ਜ਼ਿਆਦਾ ਹੈਗੀਆਂ ਨੇ। ਤੁਸੀਂ ਆਖਿਆ ਕਿ ਮੈਨੂੰ ਯਕੀਨ ਹੈ ਵੀ ਉਹ ਇੱਦਾਂ ਦਾ ਕੋਈ ਸਟੈਪ ਨਹੀਂ ਪੁੱਟਣਗੇ, ਉਹ ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਗੇ। ਪਰ ਤੁਸੀਂ ਦੇਖੋ ਜਦੋਂ ਸੰਗਰੂਰ ਤੋਂ ਇਲੈਕਸ਼ਨ ਲੜੇ ਸੀਗੇ ਤਾਂ ਇਹਨਾਂ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਜੀ ਦੀ ਭੈਣ ਜੀ ਨੂੰ ਉੱਥੋਂ ਟਿਕਟ ਦਿੱਤੀ ਹੈ ਨਾ ਜੀ, ਅਤੇ ਉਹਨਾਂ ਨੇ ਲੜ ਲਈ ਸੀ, ਉਹ 'ਤੇ ਆ ਗਏ ਸੀਗੇ ਗੱਲਾਂ ਦੇ ਵਿੱਚ।
ਬਿਲਕੁਲ। ਦੇਖੋ, ਉਹ ਤੋਂ ਬਾਅਦ ਜਿਹੜਾ ਸਿੱਖ ਕੌਮ ਦਾ ਰਿਐਕਸ਼ਨ ਸੀ, ਪ੍ਰਤੀਕਿਰਿਆ ਸੀ, ਇਹ ਚੀਜ਼ ਦੇ ਖਿਲਾਫ
ਮੈਂ ਥੋੜ੍ਹਾ ਜਿਹਾ ਇੱਥੇ ਮੇਰਾ ਸਵਾਲ ਵੀ ਹੋ ਸਕਦਾ ਥੋੜ੍ਹਾ ਜਿਹਾ ਕਈਆਂ ਨੂੰ ਕਈ ਇਤਰਾਜ਼ ਕਰ ਸਕਦੇ ਆ, ਪੱਤਰਕਾਰ ਨੇ ਸਵਾਲ ਕਿਹੋ ਜਿਹਾ ਕੀਤਾ ਵੀ ਉਹ ਉਹਨਾਂ ਦੀਆਂ ਗੱਲਾਂ ਵਿੱਚ ਆ ਗਿਆ, ਜਾਂ ਮੈਂ ਥੋੜ੍ਹਾ ਜਿਹਾ ਦਰੁਸਤ ਕਰ ਲੈਂਦਾ, ਮੇਰੇ ਦੁਆਲੇ ਨਾ ਹੋ ਜਾਣ ਸਾਡੇ ਹੈ ਨਾ ਦਰਸ਼ਕ ਜਿਹੜੇ ਹੈਗੇ ਆ। ਮੇਰੇ ਕਹਿਣ ਦਾ ਭਾਵ ਇਹ ਹੈਗਾ ਵੀ ਜਾਂ ਇਹ ਕਹਿ ਲਓ ਵੀ ਇਹ ਇੰਨੇ ਸ਼ਾਤਰ ਹੈਗਾ ਵੀ ਇਹਨਾਂ ਨੇ ਉਹਨਾਂ ਨੂੰ ਗੱਲਾਂ 'ਚ ਲੈ ਲਿਆ, ਜਾਂ ਕਹਿ ਲਓ ਇਹਨਾਂ ਨੇ ਉਹਨਾਂ ਨੂੰ ਆਪਣੇ ਖਾਤੇ 'ਚ ਭੁਗਤਾਉਣ ਦਾ ਪੂਰਾ ਯਤਨ ਕੀਤਾ, ਭਾਵੇਂ ਕਿ ਚਲੋ ਉਹ ਹਾਰ ਗਏ ਹੈ ਨਾ ਜੀ।
ਸਿੱਖਾਂ ਨੇ ਫਤਵਾ ਨਹੀਂ ਦਿੱਤਾ ਉਹਨਾਂ ਦੇ ਹੱਕ ਦੇ ਵਿੱਚ, ਪਰ ਇਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਬਾਕੀ ਛੱਡੀ।
ਇਹ ਮੈਂ ਤੁਹਾਡੀ ਗੱਲ ਨੂੰ ਸਮਝਦਾ।
ਕੁਰਬਾਨੀ ਵਾਲੇ ਸਿੰਘਾਂ ਨੂੰ ਦਾਗੀ ਕਰਨ ਵਿੱਚ ਪੂਰਾ ਯੋਗਦਾਨ ਪਾਉਂਦੇ ਆ।
ਇਸ ਚੀਜ਼ ਤੋਂ ਰਾਜੋਆਣਾ ਸਾਹਿਬ, ਉਹਨਾਂ ਦੇ ਸਤਿਕਾਰਯੋਗ ਭੈਣ ਜੀ ਕਮਲਦੀਪ ਕੌਰ ਨੂੰ ਵੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਉਹਨਾਂ ਨੇ ਦੇਖੋ, ਚਲੋ ਜੇ ਉਹਨਾਂ ਦੀਆਂ ਗੱਲਾਂ 'ਚ ਆ ਗਏ, ਜੇ ਆਪਾਂ ਇੱਕ ਸ਼ਬਦ ਨਹੀਂ ਵੀ ਵਰਤਣਾ, ਚਲੋ ਉਹਨਾਂ ਦੀ ਸਪੋਰਟ ਲੈ ਕੇ ਸੰਗਰੂਰ ਤੋਂ ਐਮਪੀ ਦੀ ਇਲੈਕਸ਼ਨ ਲਈ ਖੜ੍ਹੇ ਹੈ, ਪਰ ਸ਼੍ਰੋਮਣੀ ਅਕਾਲੀ ਦਲ ਨੇ ਤਨ ਮਨ ਧਨ ਦੇ ਨਾਲ ਸਪੋਰਟ ਨਹੀਂ ਕੀਤੀ, ਔਰ ਜੇ ਕੀਤੀ ਵੀ ਹੋਏਗੀ ਉਸ ਵੇਲੇ ਇਹਨਾਂ ਦੀ ਸ਼ਾਖ ਇੰਨੀ ਡਿੱਗ ਚੁੱਕੀ ਹੈ, ਉਹਦਾ ਅਸਰ ਕੋਈ ਨਹੀਂ ਹੋਇਆ।
ਜੀ ਜੀ ਹੂੰ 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 ਜੀ ਹੂੰ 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 ਹੂੰ
ਉਸ ਬੀਬੀ ਜੀ ਦੇ ਮਸਲੇ ਦੇ ਵਿੱਚ ਜੋ ਹਸ਼ਰ ਹੋਇਆ, ਉਹਨੂੰ ਦੇਖਦੇ ਹੋਏ ਰਾਜੋਆਣਾ ਸਾਹਿਬ ਨੂੰ ਚਾਹੀਦਾ ਕਿ ਇਸ ਚੀਜ਼ ਤੋਂ ਚੁਕੰਨੇ ਹੋਣ ਔਰ ਇਸ ਚੀਜ਼ 'ਤੇ ਲੰਮਾ ਵਿਚਾਰ ਕਰਕੇ ਇਹ ਜ਼ਰੂਰ ਬਿਆਨ ਦੇਣ ਕਿ ਮੈਂ ਕਦੀ ਸੁਪਨੇ ਵਿੱਚ ਕੀ, ਮੈਂ ਕਿਸੇ ਜਨਮ ਵਿੱਚ ਵੀ ਨਹੀਂ ਸੋਚ ਸਕਦਾ ਕਿ ਮੈਂ ਆਪਣੇ ਵੱਡੇ ਵੀਰ ਸਰਦਾਰ ਜਗਤਾਰ ਸਿੰਘ ਹਵਾਰਾ ਜੀ, ਜਿਹੜੇ ਸਰਬ ਪ੍ਰਵਾਨਿਤ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਜਥੇਦਾਰ ਆ, ਕਿ ਉਹਨਾਂ ਦੇ ਮੁਤਵਾਜੀ ਖਲੋ ਜਾਵਾਂ।
ਹੂੰ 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 ਜੀ ਜ਼ਰੂਰ। ਅਖੀਰ ਦੇ ਵਿੱਚ ਜਾਂਦੇ ਜਾਂਦੇ ਸਿਰਫ ਦੋ ਕੁ ਲਾਈਨਾਂ ਦੇ ਵਿੱਚ ਜਿਹੜੀ ਇਹ ਕਨਸੋ ਨਿਕਲ ਕੇ ਬਾਹਰ ਆਈ ਆ, ਸ਼੍ਰੋਮਣੀ ਕਮੇਟੀ ਵਾਲੇ ਕਹਿ ਸਕਦੇ ਆ, ਪ੍ਰਧਾਨ ਸਾਹਿਬ ਕਹਿ ਸਕਦੇ ਆ, ਭਾਈ ਹਰਜਿੰਦਰ ਸਿੰਘ ਧਾਮੀ ਹੋਰੀ ਵੀ ਆਪਾਂ ਤਾਂ ਇੱਦਾਂ ਦੀ ਗੱਲ ਕੋਈ ਕੱਢੀ ਨਹੀਂ, ਤਾਂ ਪਤਾ ਨਹੀਂ ਵਿੱਚੋਂ ਅਫਵਾਹ ਜੀ ਕਿੱਦਾਂ ਫੈਲ ਗਈ ਜਾਂ ਕਿਹਨੇ ਫੈਲਾਤੀ ਹੈਗੀ ਆ, ਪਰ ਗੱਲਾਂ ਨਿਕਲ ਕੇ ਅੰਦਰੋਂ ਬਾਹਰ ਆਈਆਂ ਨੇ। ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਇਸ ਮੁਤੱਲਕ ਵੀ ਜੇ ਕਨਸੋ ਝੂਠੀ ਹੈ, ਇਹ ਸਿਰਫ ਅਫਵਾਹ ਹੀ ਹੈ, ਜਾਂ ਅੰਦਰ ਇੱਦਾਂ ਦੀ ਕੋਈ ਖਿਚੜੀ ਨਹੀਂ ਪੱਕਦੀ ਪਈ, ਜਾਂ ਉਹ ਇੱਦਾਂ ਦਾ ਕੋਈ ਫੈਸਲਾ ਲੈਣ ਬਾਰੇ ਸੋਚਦੇ ਪਏ ਆ ਜਾਂ ਨਹੀਂ ਸੋਚਦੇ ਪਏ, ਤੇ ਇਸ ਫੈਸਲੇ ਦੇ ਸੰਬੰਧ ਵਿੱਚ ਜੇ ਕੋਈ ਸੱਚੀ ਅੰਦਰ ਕੁਝ ਚੱਲਦਾ ਪਿਆ ਵੀ ਆਪਾਂ ਇਹ ਫੈਸਲਾ ਲੈਣਾ ਆ, ਤਾਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਜਾਂਦੇ ਜਾਂਦੇ ਦੋ ਚਾਰ ਲਾਈਨਾਂ 'ਚ ਸਿਰਫ?
ਭੁਪਿੰਦਰ ਸਿੰਘ ਜੀ, ਇਹ ਜਦੋਂ ਅੱਗ ਬਲਦੀ ਧੂੰਆਂ ਉਹਦੇ ਨਿਕਲਦਾ, ਇਹ 'ਚ ਕੋਈ ਦੋ ਰਾਵਾਂ ਨਹੀਂ, ਇਹ ਕਨਸੋ ਨਹੀਂ, ਇਹ ਸੱਚ ਹੈ।
ਹੂੰ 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 ਹੂੰ
ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਤਿਆਰੀ ਹੈ, ਪਰ ਜਿਹੜੀ ਤੁਸੀਂ ਕਿਹਾ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਮੈਂ ਤਾਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਬੜੇ ਸੂਝਵਾਨ ਹੋ, ਐਡਵੋਕੇਟ ਹੋ, ਕੌਮ ਦੇ ਬਹੁਤ ਉੱਚੀ ਜਿਹੜੀ ਸੰਸਥਾ ਸਾਡੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋ, ਤੁਹਾਨੂੰ ਪਤਾ ਵੀ 4 ਜਥੇਦਾਰ 3 ਮਹੀਨਿਆਂ 'ਚ ਬਦਲ ਕੇ ਕਿੰਨੀ ਹਾਸੋਹੀਣੀ ਹਾਲਾਤ ਬਣਾ ਦਿੱਤੇ।
ਜੀ। ਜੀ। ਹੂੰ ਹੂੰ ਜੀ।
ਫਿਰ ਸੰਘਰਸ਼ੀ ਨੌਜਵਾਨਾਂ ਦੇ ਵਿੱਚ ਤੁਸੀਂ ਫ੍ਰਿਕਸ਼ਨ ਪਾਉਣੀ ਚਾਹੁੰਦੇ ਹੋ।
ਹੂੰ ਹੂੰ
ਤੀਸਰਾ, ਰਾਜੋਆਣਾ, ਇਹਦਾ ਪ੍ਰਭਾਵ ਸ਼੍ਰੋਮਣੀ ਅਕਾਲੀ ਦਲ ਨੂੰ ਇਹਦਾ ਫਾਇਦਾ ਕੋਈ ਨਹੀਂ ਹੋਣਾ, ਲੇਕਿਨ ਇਹਦਾ ਜਿਹੜਾ ਪ੍ਰਭਾਵ ਆ ਕੌਮ 'ਤੇ ਪੈਣਾ।
ਹੂੰ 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 ਹੂੰ
ਕੌਮ ਫਿਰ ਵਿਵਾਦਾਂ 'ਚ ਘਿਰ ਜਾਣੀ ਹੈ। ਧਾਮੀ ਸਾਹਿਬ ਨੂੰ ਬੇਨਤੀ ਹੈ ਕਿ ਇਹੋ ਜਿਹੀ ਗੱਲ ਜਿਹੜੀ ਹੈ ਨਾ ਕਰੋ।
ਹੂੰ ਹੂੰ
ਜੇ ਤੁਸੀਂ ਚਾਹੁੰਦੇ ਹੋ ਕਿ ਚਲੋ ਇੱਕ ਪੱਕਾ ਜਥੇਦਾਰ ਲਾਈਏ, ਨਾਲੇ ਕੌਮ ਦੇ ਵਿੱਚ ਏਕਤਾ ਹੋਏਗੀ। ਸਿਰਫ ਅਕਾਲੀ ਦਲ ਬਾਦਲ ਹੀ ਆ ਜਿਹੜਾ ਦਿੱਲੀ ਦੇ ਪੈਰਾਂ 'ਚ ਬੈਠ ਰਿਹਾ ਜਾ ਕੇ, ਬਾਕੀ ਕੌਮ ਤਾਂ ਇੱਕ ਪਾਸੇ ਆ।
ਹੂੰ ਹੂੰ
ਤਾਂ ਤੁਸੀਂ ਰਾਜੋਆਣਾ ਦੀ ਗੱਲ ਕਰਨ ਦੀ ਬਜਾਏ ਸ਼੍ਰੋਮਣੀ ਕਮੇਟੀ ਐਲਾਨ ਕਰੇ, ਸ਼੍ਰੋਮਣੀ ਅਕਾਲੀ ਦਲ ਨੂੰ ਦੇ ਅੰਡਰ ਕੰਮ ਕਰ ਰਹੀ ਹੈ, ਸ਼੍ਰੋਮਣੀ ਕਮੇਟੀ ਐਲਾਨ ਕਰੇ ਕਿ ਸਰਬ ਪ੍ਰਵਾਨਿਤ ਸਰਬੱਤ ਖਾਲਸਾ ਵੱਲੋਂ ਚੁਣੇ ਗਏ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਰਦਾਰ ਜਗਤਾਰ ਸਿੰਘ ਹਵਾਰਾ ਨੂੰ ਅਸੀਂ ਵੀ ਜਥੇਦਾਰ ਮੰਨਦੇ ਹਾਂ ਔਰ ਸ਼੍ਰੋਮਣੀ ਕਮੇਟੀ ਦੇ ਕਾਇਦੇ ਕਾਨੂੰਨਾਂ ਅਨੁਸਾਰ ਅੱਜ ਤੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਪੱਕੇ ਤੌਰ ਤੇ ਜਿਹੜੇ ਅਸਲ ਜਥੇਦਾਰ ਆ ਸਰਦਾਰ ਜਗਤਾਰ ਸਿੰਘ ਹਵਾਰਾ ਹੋਣਗੇ।
ਹੂੰ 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 ਜੀ। ਹੂੰ ਹੂੰ
ਆਹ ਵਿਵਾਦ ਖਤਮ ਹੋ ਜਾਂਦਾ ਹੈ।
ਜ਼ਰੂਰ। ਸੋ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਮੈਂ ਵੀ ਸਾਰਿਆਂ ਦੇ ਮੂਹਰੇ ਇੱਕ ਸਵਾਲ ਛੱਡ ਕੇ ਜਾਣਾ ਚਾਹੁੰਦਾ ਹਾਂ। ਦਰਸ਼ਕੋ, ਤੁਸੀਂ ਵੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਓ ਕਿ ਕੀ ਤੁਸੀਂ ਵੀ ਇਸ ਗੱਲ ਦੇ ਨਾਲ ਸਹਿਮਤ ਹੋ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਐਲਾਨਣਾ ਚਾਹੀਦਾ ਹੈਗਾ, ਪ੍ਰਵਾਨ ਕਰਨਾ ਚਾਹੀਦਾ ਹੈਗਾ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ, ਜਾਂ ਫਿਰ ਤੁਹਾਨੂੰ ਲੱਗਦਾ ਕਿ ਜਿਵੇਂ ਡੁਮੇਲੀ ਜੀ ਨੇ ਕਿਹਾ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪ੍ਰਵਾਨ ਕਰਨਾ ਚਾਹੀਦਾ ਐਜ਼ ਅ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ। ਤੁਸੀਂ ਵੀ ਆਪਣੀ ਕਮੈਂਟ ਕਰਕੇ ਜ਼ਰੂਰ ਰਾਏ ਦੇਣ ਦੀ ਕੋਸ਼ਿਸ਼ ਕਰਿਓ। ਤੁਹਾਡੇ ਕਮੈਂਟਸ, ਤੁਹਾਡੀ ਸਲਾਹ ਸਾਡੇ ਵਾਸਤੇ ਬੜੀ ਮਹੱਤਵਪੂਰਨ ਹੋਊਗੀ। ਜਿੰਨੇ ਵੀ ਤੁਸੀਂ ਸੁਝਾਅ ਦਿਓਗੇ, ਜਿੰਨੇ ਵੀ ਤੁਸੀਂ ਕਮੈਂਟ ਕਰੋਗੇ, ਨਾਲ ਜੇ ਹੋ ਸਕੇ ਤਾਂ ਤੁਸੀਂ ਜ਼ਰੂਰ ਆਪਣੀ ਰਾਏ ਦੇਣ ਦੀ ਕੋਸ਼ਿਸ਼ ਕਰਿਓ ਕਿ ਜੋ ਤੁਸੀਂ ਚਾਹੁੰਦੇ ਹੋ ਵੀ ਭਾਈ ਰਾਜੋਆਣਾ ਜੀ ਜੇ ਚਾਹੁੰਦੇ ਹੋ ਤਾਂ ਕਿਉਂ, ਜੇ ਭਾਈ ਹਵਾਰਾ ਜੀ ਹੀ ਤੁਸੀਂ ਚਾਹੁੰਦੇ ਹੋ ਕੌਮ ਨੇ ਪ੍ਰਵਾਨ ਕੀਤੇ ਹੋਏ ਤਾਂ ਕਿਉਂ। ਤੁਹਾਡੇ ਜ਼ਿਹਨ ਦੇ ਵਿੱਚ ਕੋਈ ਚਾਰ ਲਾਈਨਾਂ ਜ਼ਰੂਰ ਘੁੰਮਦੀਆਂ ਹੋਣਗੀਆਂ, ਤੁਸੀਂ ਉਹ ਲਿਖਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਆਪਾਂ ਆਉਂਦੇ ਦਿਨਾਂ ਦੇ ਵਿੱਚ ਫਿਰ ਦੁਬਾਰਾ ਇਸ ਸੰਬੰਧ 'ਚ ਗੱਲ ਕਰਾਂਗੇ ਔਰ ਜਦੋਂ ਗੱਲ ਕਰਾਂਗੇ ਤਾਂ ਉਸ ਵੇਲੇ ਫਿਰ ਤੁਹਾਡੇ ਜਿਹੜੇ ਸੱਭਿਅਕ ਭਾਸ਼ਾ ਦੇ ਵਿੱਚ ਕੀਤੇ ਹੋਏ ਦੂਰ ਅੰਦੇਸ਼ੀ ਵਾਲੇ ਕਮੈਂਟਸ ਹੋਣਗੇ, ਆਪਾਂ ਉਹਨਾਂ ਨੂੰ ਆਪਣੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਥਾਂ ਦੇਣ ਦੀ ਕੋਸ਼ਿਸ਼ ਕਰਾਂਗੇ। ਡੁਮੇਲੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਰੁਝੇਵੇਂ ਵਿੱਚੋਂ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।